ਅ, ਸਰਦਾਰ ਗੁਰਮੀਤ ਸਿੰਘ ਖੁੱਡੀਆਂ ਸਾਡੇ ਨਾਲ ਨੇ, ਗੱਲਬਾਤ ਕਰਨੇ। ਖੁੱਡੀਆਂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਨਵੇਂ ਸਾਥੀ ਜਿਹੜੇ ਨੇ ਉਹ ਕੈਬਨਿਟ ਦੇ ਵਿੱਚ ਸ਼ਾਮਲ ਹੋਏ ਔਰ ਹੁਣ ਇੱਕ ਇੱਕ ਕਰਕੇ ਅਹੁਦਾ ਵੀ ਸਾਂਭਦੇ ਹੋਏ ਨਜ਼ਰ ਆ ਰਹੇ?
ਅੱਜ ਆਪਾਂ ਸਾਰੇ ਹੀ ਸ੍ਰੀ Mohinder Bhagat ਜੀ, ਜਿਹੜੇ ਜਲੰਧਰ ਵੈਸਟ ਤੋਂ ਐਮਐਲਏ ਬਣ ਕੇ ਆਏ ਆ, ਉਹਨਾਂ ਨੂੰ ਸਰਦਾਰ ਭਗਵੰਤ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸੁਚੱਜੇ ਸ਼ਾਸਨ 'ਚ ਹੁਣ ਪੜ੍ਹੇ ਲਿਖੇ ਤੇ ਹੁਨਰਮੰਦ ਨੌਜਵਾਨਾਂ ਨੂੰ ਨੌਕਰੀਆਂ ਦੇ ਗੱਫੇ ਦਿੱਤੇ ਜਾ ਰਹੇ ਨੇ। ਚੰਗੀ ਗੱਲ ਇਹ ਹੈ ਕਿ ਇਹ ਨੌਕਰੀਆਂ ਬਿਨਾਂ ਕਿਸੇ ਸਿਫਾਰਿਸ਼ ਤੋਂ ਮੈਰਿਟ ਦੇ ਆਧਾਰ ਤੇ ਦਿੱਤੀਆਂ ਜਾ ਰਹੀਆਂ। ਹਾਲ ਹੀ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਸਿਹਤ ਵਿਭਾਗ 'ਚ ਦੋ ਸੌ ਤਰਾਨਵੇਂ ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ ਗਿਆ, ਜਿਸ ਤੋਂ ਬਾਅਦ ਸਰਕਾਰੀ ਨੌਕਰੀਆਂ ਹਾਸਲ ਕਰਨ ਵਾਲੇ ਨੌਜਵਾਨਾਂ ਦੀ ਗਿਣਤੀ ਚੁਤਾਲੀ ਹਜ਼ਾਰ ਨੌ ਸੌ ਚੁਹੱਤਰ ਹੋ ਗਈ ਹੈ ਤੇ ਇਹ ਸਾਰੀਆਂ ਨਿਯੁਕਤੀਆਂ ਪੂਰੀ ਤਰ੍ਹਾਂ ਪਾਰਦਰਸ਼ੀ ਪ੍ਰਕਿਰਿਆ ਅਪਣਾਉਣ ਮਗਰੋਂ ਨੇਪਰੇ ਚੜ੍ਹੀਆਂ।
ਮੈਨੂੰ ਬਹੁਤ ਖੁਸ਼ੀ ਹੈ ਕਿ ਅੱਜ ਤੁਸੀਂ ਮੇਰੇ ਰੰਗਲੇ ਪੰਜਾਬ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਹੋ, ਮੈਂਬਰ ਬਣੇ ਹੋ। ਅੱਜ ਤੁਸੀਂ ਸਾਡੇ ਪਰਿਵਾਰ ਦੇ ਨਵੇਂ ਮੈਂਬਰ ਹੋ ਪੰਜਾਬ ਸਰਕਾਰ ਦੇ।
ਸਿਰਫ ਢਾਈ ਸਾਲ ਦੇ ਕਾਰਜਕਾਲ 'ਚ ਸੂਬੇ ਦੇ ਚੁਤਾਲੀ ਹਜ਼ਾਰ ਨੌ ਸੌ ਚੁਹੱਤਰ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਦੇ ਕੇ ਪੰਜਾਬ ਸਰਕਾਰ ਨੇ ਨਵੇਂ ਮਾਪਦੰਡ ਸਿਰਜੇ ਨੇ, ਜਿਸ ਨਾਲ ਨੌਕਰੀਆਂ ਹਾਸਲ ਕਰਨ ਵਾਲੇ ਨੌਜਵਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦਿਆਂ ਹੀ ਨਹੀਂ ਥੱਕਦੇ।
ਇਹ ਕਹਿਣਾ ਚਾਹੁੰਦਾ, ਮੇਰੀ ਇਹ ਦੋ ਸਾਲਾਂ ਵਿੱਚ ਦੂਸਰੀ ਨੌਕਰੀ ਹੈ। ਪਹਿਲੀ ਜਿਹੜੀ ਨੌਕਰੀ ਮੈਂ as assistant legal officer Punjab Police join ਕੀਤਾ ਸੀਗਾ, ਉਹ ਵੀ ਮੈਂ ਉਹ ਨੌਕਰੀ ਵੀ ਮੈਂ ਅ, ਮਾਨ ਸਰਕਾਰ ਦੇ ਟੈਨਿਓਰ ਦੇ ਦੌਰਾਨ ਹੀ ਅ, ਪ੍ਰਾਪਤ ਕੀਤੀ ਸੀ ਤੇ ਇਹ ਦੂਸਰੀ ਨੌਕਰੀ ਮੈਂ ਉਹਨਾਂ ਦੇ ਟੈਨਿਓਰ ਦੌਰਾਨ ਅ, ਪ੍ਰਾਪਤ ਕਰ ਰਿਹਾ। ਇਸ ਤੋਂ ਬਾਅਦ ਟਰਾਂਸਪੇਰੈਂਸੀ ਦਾ ਕੋਈ ਵੱਡਾ ਸਬੂਤ ਮੈਨੂੰ ਲੱਗਦਾ ਹੋ ਸਕਦਾ।
ਬੜਾ ਅੱਛਾ ਲੱਗ ਰਿਹਾ ਜੀ। ਇੰਨੇ ਸਾਲਾਂ ਦੀ ਜੋ ਮਿਹਨਤ ਹੁੰਦੀ ਹੈ, ਉਹਦਾ ਜਦੋਂ ਕੋਈ ਨਿਯੁਕਤੀ ਪੱਤਰ ਮਿਲਦਾ ਤਾਂ ਬੜੀ ਖੁਸ਼ੀ ਵਾਲੀ ਗੱਲ ਹੈ।
ਸਿੰਘ ਮਾਨ ਹੋਰਾਂ ਨੇ, ਸ੍ਰੀ ਅਰਵਿੰਦ ਕੇਜਰੀਵਾਲ ਜੀ ਹੋਰਾਂ ਨੇ ਪੰਜਾਬ ਸਰਕਾਰ ਵਿੱਚ ਸ਼ਾਮਲ ਕੀਤਾ ਹੈ, ਸਾਡੀ ਟੀਮ ਦੇ ਮੈਂਬਰ ਬਣੇ ਹੈ। ਖੁਸ਼ੀ ਵਾਲੀ ਗੱਲ, ਨੂੰ ਮੁਬਾਰਕ ਦੇਣ ਲਈ ਮੈਂ ਤਾਂ ਇੱਥੇ ਆਇਆ ਸੀ, ਅੱਜ ਉਹਨਾਂ ਨੂੰ ਕੁਰਸੀ ਤੇ ਬਿਠਾਇਆ ਗਿਆ। ਜਦੋਂ ਜਲੰਧਰ ਦੀ ਚੋਣ ਚੱਲ ਰਹੀ ਸੀ ਤੇ ਉਦੋਂ ਮੈਨੂੰ ਜਾਣ ਦਾ ਮੌਕਾ ਮਿਲਿਆ ਤੇ ਮੈਨੂੰ ਬਹੁਤ ਇਸ ਗੱਲ ਦੀ ਖੁਸ਼ੀ ਤੇ ਮਾਣ ਵੀ ਲੱਗਿਆ ਵੀ ਕਈ ਲੋਕਾਂ ਦਾ ਨਾਮ ਬਹੁਤ ਸਤਿਕਾਰ ਵਜੋਂ ਲੋਕ ਲੈਂਦੇ ਰਹਿੰਦੇ ਆ। ਸ਼੍ਰੀ ਚੂਨੀ ਲਾਲ ਜੀ ਭਗਤ ਸਾਹਿਬ, ਜਿਹੜੇ ਇਹਨਾਂ ਦੇ ਪਿਤਾ ਜੀ, ਉਹਨਾਂ ਦਾ ਬਹੁਤ ਮਾਣ ਸਤਿਕਾਰ, ਕਹਿੰਦੇ ਮਿਨਿਸਟਰ ਬਣ ਕੇ ਵੀ ਲੋਕਾਂ ਦੇ ਉਹ ਕੱਪਾਂ ਤੱਕ ਵੀ ਚੱਕ ਦਿੰਦੇ ਸੀ, ਕੋਈ ਗੱਲ ਨਹੀਂ ਕਰਦੇ ਸੀ, ਕਿਸੇ ਦੀ ਪਰਵਾਹ ਨਹੀਂ ਕਰਦੇ ਸੀ, ਸੇਵਾਦਾਰੀ ਵਿੱਚ ਰਹੇ, ਘਰੇ ਕੋਈ ਜਾਂਦਾ ਉਹਨਾਂ ਨੂੰ। ਤੋ ਉਸੇ ਸੇਵਾ ਚੋਂ ਇਹ ਸ੍ਰੀ Mohinder Bhagat ਜੀ ਆਏ ਆ, ਜਿਨ੍ਹਾਂ ਦਾ ਨਾਮ ਬਹੁਤ ਲੋਕ ਕਹਿੰਦੇ ਤੁਹਾਡਾ ਕੈਂਡੀਡੇਟ ਬਹੁਤ ਸਾਊ ਆ, ਬਹੁਤ ਚੰਗਾ, ਤੇ ਜਿੱਤ ਵੀ ਬਹੁਤ ਵੱਡੀ ਜਲੰਧਰ ਦੇ ਲੋਕਾਂ ਨੇ ਦਿੱਤੀ। ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਉਦੋਂ ਕਿਹਾ ਸੀ ਵੀ ਤੁਸੀਂ ਐਮਐਲਏ ਬਣਾ ਦਿਓ, ਮੰਤਰੀ ਬਣਾਵਾਂਗਾ, ਤੇ ਉਹ ਅੱਜ ਪੰਜਾਬ ਦੀ ਸਰਕਾਰ ਵਿੱਚ ਮਾਨ ਸਾਹਿਬ ਦੇ ਵਾਅਦੇ ਉਹਨਾਂ ਨੇ ਨਿਭਾ ਕੇ ਇਹਨਾਂ ਨੂੰ ਸ਼ਾਮਲ ਕੀਤਾ। ਸੋ ਜਿਹੜਾ ਮਹਿਕਮਾ ਦਿੱਤਾ ਹੈ, ਪਹਿਲਾਂ ਸੁਲਝੇ ਹੋਏ ਇਨਸਾਨ ਹੈ, ਪਿਤਾ ਜੀ ਵੀ ਇਹਨਾਂ ਦੇ ਬਹੁਤ ਵਧੀਆ ਢੰਗ ਨਾਲ ਚਲਾਉਂਦੇ ਰਹੇ ਔਰ ਇਹ ਵੀ ਉਹਨਾਂ ਤੋਂ ਉਹਨਾਂ ਦੀ ਵੀ ਗਾਈਡਲਾਈਨ ਹੋਊਗੀ, ਆਪ ਵੀ ਬਹੁਤ ਸੁਲਝੇ ਹੋਏ ਇਨਸਾਨ।
ਸਰ, ਇਹ ਜਿਹੜਾ ਫੇਰਬਦਲ ਹੋਇਆ, ਇਸ ਨੇ ਸਾਬਤ ਕਰਤਾ ਕਿ ਸਰਕਾਰ ਲਈ ਜਿਹੜਾ ਰਿਪੋਰਟ ਕਾਰਡ ਹੈ ਉਹ ਜ਼ਿਆਦਾ ਅਹਿਮੀਅਤ ਰੱਖਦਾ ਹੈ ਬਨਿਸਬਤ ਚਿਹਰਿਆਂ ਦੇ। ਕਿਸ ਤਰ੍ਹਾਂ ਦੇਖਦੇ ਹੋ ਰਿਪੋਰਟ ਕਾਰਡ ਨੂੰ ਲੈ ਕੇ?
ਚਿਹਰੇ ਦੀ ਗੱਲ ਤਾਂ ਨਹੀਂ ਹੋਇਆ ਕਰਦੀ ਕਦੇ ਵੀ। ਆਪਾਂ ਆਖਰ ਤਾਂ ਕੰਮਕਾਰ ਹੀ ਗਿਣੇ ਜਾਂਦੇ ਆ ਕਿਤੇ ਵੀ ਹੁਣ ਮਤਲਬ, ਪਰ ਫਿਰ ਵੀ ਇਹ ਮੁੱਖ ਮੰਤਰੀ ਸਾਹਿਬ ਦਾ ਤੇ ਪਾਰਟੀ ਦਾ ਹੁੰਦਾ ਵੀ ਕਿਹਦੀ ਸੇਵਾ ਕਿੱਥੇ ਲਈ ਜਾ ਸਕਦੀ ਹੈ।
ਸਰ, ਇੱਕ ਮੁੱਖ ਮੰਤਰੀ ਸਾਹਿਬ ਦੀ ਸਿਹਤ ਨੂੰ ਲੈ ਕੇ ਕੋਈ ਅਪਡੇਟ ਆਇਆ ਹੈ ਕਿ ਠੀਕ ਨੇ, ਤੰਦਰੁਸਤ ਨੇ, ਕਦੋਂ ਹਸਪਤਾਲ ਤੋਂ ਛੁੱਟੀ ਮਿਲ ਜਾਏਗੀ?
ਛੁੱਟੀ ਦਾ ਤਾਂ ਨਹੀਂ ਮੈਂ ਕਹਿ ਸਕਦਾ, ਠੀਕ ਆ, ਵਾਹਿਗੁਰੂ ਪਰਮਾਤਮਾ ਕਰੇ ਕਿ ਉਹ ਜਲਦੀ ਜਲਦੀ ਤੰਦਰੁਸਤ ਹੋ ਕੇ ਆਉਣ।
ਬਿਲਕੁਲ, ਦੇਖੋ ਸਿੱਧੇ ਤੌਰ ਤੇ ਜਿਸ ਢੰਗ ਦੇ ਨਾਲ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਨੇ ਕਹਿੰਦੇ ਨਜ਼ਰ ਆਏ ਨੇ ਕਿ ਮੁੱਖ ਮੰਤਰੀ ਦਾ ਪੈਰੋਗੇਟਿਵ ਸੀ ਔਰ ਉਸੇ ਪੈਰੋਗੇਟਿਵ ਦੇ ਚਲਦੇ ਆ ਫੇਰ ਬਦਲ ਹੋਇਆ ਔਰ ਇਸ ਫੇਰ ਬਦਲ ਦੇ ਵਿੱਚ ਜਿਹੜੇ ਨਵੇਂ ਚਿਹਰੇ ਸ਼ਾਮਲ ਹੋਏ ਨੇ ਆਪਣੀ ਜ਼ਿੰਮੇਵਾਰੀ ਬਖੂਬੀ ਨਿਭਾਉਂਦੇ ਹੋਏ ਨਜ਼ਰ ਆਉਣਗੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।